ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੀਡਬਲਯੂਡੀ ਮਹਿਕਮਾ ਮੁਰਦਾਬਾਦ। ਪੀਡਬਲਯੂਡੀ ਮਹਿਕਮਾ ਮੁਰਦਾਬਾਦ। ਪੀਡਬਲਯੂਡੀ ਮਹਿਕਮਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਮੈਂ ਕਸ਼ਮੀਰ ਸਿੰਘ ਜੀ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਪ੍ਰਸਤ ਬੋਲਦਾ ਜੀ।
ਕੀ ਦਿੱਕਤ ਆ ਰਹੀ ਹੈ?
ਦਿੱਕਤ ਇਹ ਆ ਰਹੀ ਹੈ ਜੀ, ਸਾਡਾ ਜਿਹੜਾ ਪਿੰਡ ਤੁਗਲਵਾਲ ਵਾ, ਇੱਥੋਂ ਸਿਆਸਤ ਸ਼ੁਰੂ ਹੁੰਦੀ ਆ ਤੇ ਆਹ ਹਾਲਤ ਵੇਖ ਲਓ ਸਾਡੇ ਪਿੰਡ ਦੀ ਤੁਸੀਂ। ਇੱਥੋਂ ਭਾਵੇਂ ਤੁਸੀਂ ਪੈਦਲ ਚੱਲ ਜਾਓ ਤੇ ਭਾਵੇਂ ਮੋਟਰਸਾਈਕਲ ਤੇ ਚੱਲ ਜਾਓ ਤੇ ਭਾਵੇਂ ਗੱਡੀ ਤੇ ਚੱਲ ਜਾਓ, ਬਰਾਬਰ ਹੀ ਟਾਈਮ ਲੱਗਦਾ। ਇੰਨੀ ਮਾੜੀ ਹਾਲਤ ਵਾ ਕਾਦੀਆਂ ਤੱਕ ਸੱਤ ਅੱਠ ਕਿਲੋਮੀਟਰ ਦੀ ਕਿ ਲੋਕੀ ਬੁਰਾ ਹਾਲ ਬੌਂਕੇ ਦਿਹਾੜੇ ਆ। ਸਭ ਤੋਂ ਵੱਡਾ ਸਕੂਲ ਵਾ, ਸਾਰੀ ਦੁਨੀਆ ਨੂੰ ਪਤਾ ਕਿ ਤੁਗਲ ਵਾਲੇ ਕਾਲਜ ਵਾ ਬੱਚਿਆਂ ਦਾ। ਤੇ ਜਿਹੜੀ ਆ ਸੜਕ ਵੱਡੀ ਬਣ ਰਹੀ ਆ, ਉਹਨਾਂ ਨੇ ਕੀ ਕੀਤਾ ਕਿ ਟਿੱਪਰਾਂ ਨੇ ਆ ਕੇ ਪਿੰਡ ਦੀ ਦੂਜੀ ਸੜਕ ਵੀ ਤੋੜ ਦਿੱਤੀ ਆ। ਬੱਚੇ ਸਕੂਲੇ ਜਾਂਦੇ ਆ ਤੇ ਵਰਦੀਆਂ ਖਰਾਬ ਹੋ ਜਾਂਦੀਆਂ, ਬੁਰਾ ਹਾਲ ਬੌਂਕੇ ਦਿਹਾੜੇ। ਜਿਹੜੇ ਤੀਹ ਪੈਂਤੀ ਪਿੰਡ ਲੱਗਦੇ ਆ ਇਹਨੂੰ ਤੁਗਲਵਾਲ ਨੂੰ ਕਾਦੀਆਂ ਨੂੰ ਜਾਣ ਨੂੰ, ਆ ਹੁਣ ਵੀ ਤੁਹਾਡੇ ਸਾਹਮਣੇ ਲੰਘਣੇ ਆ ਲੋਕ, ਕੋਈ ਕਿਤੇ ਡਿੱਗ ਪੈਂਦਾ, ਕੋਈ ਕਿਤੇ ਡਿੱਗ ਪੈਂਦਾ, ਬਹੁਤ ਮਾੜੀ ਹਾਲਤ ਵਾ। ਅਸੀਂ ਚਾਵਾਂ ਨਾਲ ਸਰਕਾਰ ਬਣਾਈ ਸੀ ਕਿ ਸਾਡਾ ਇਹ ਉਹਨਾਂ ਸਰਕਾਰਾਂ ਨਾਲੋਂ ਚੰਗੇ ਕੰਮ ਕਰਨਗੀ, ਪਰ ਮੈਨੂੰ ਸਮਝ ਨਹੀਂ ਲੱਗਦੀ ਕਿ ਇੱਕ ਪਾਈਆ ਲੁੱਕ ਨਹੀਂ ਕਿਤੇ ਪਾਈ, ਇੰਨੀ ਮਾੜੀ ਹਾਲਤ ਹੋ ਗਈ ਆ। ਅਸੀਂ ਇਹਨੂੰ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਚੇਤਾਵਨੀ ਦਿੰਦੇ ਆ ਕਿ ਪਹਿਲੀ ਤਰੀਕ ਤੱਕ ਜੇ ਸੜਕ ਦਾ ਕੋਈ ਕਾਰੋਬਾਰ ਨਾ ਕੀਤਾ, ਟੋਏ ਟਿੱਬੇ ਨਾ ਪੂਰੇ, ਤੇ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ ਤੇ ਹਾਈਵੇ ਜਾਮ ਕਰਾਂਗੇ, ਕਿਉਂਕਿ ਬਹੁਤ ਮਾੜੀ ਹਾਲਤ ਆ ਦੁਨੀਆ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅਮਨਦੀਪ ਸਿੰਘ, ਮੀਡੀਆ ਇੰਚਾਰਜ ਪੰਜਾਬ, ਮਾਝਾ ਕਿਸਾਨ ਸੰਘਰਸ਼ ਕਮੇਟੀ।
ਹਾਂਜੀ, ਕੀ ਕੀ ਦਿੱਕਤਾਂ ਆ ਰਹੀਆਂ ਨੇ?
ਇੱਥੇ ਦਿੱਕਤਾਂ ਆ ਰਹੀਆਂ ਜੀ, ਕਾਦੀਆਂ ਨੂੰ ਜਾ ਰਹੀ ਜਿਹੜੀ ਸੜਕ, ਇਹਦਾ ਬਹੁਤ ਮੰਦਾ ਹਾਲ ਆ। ਇੱਥੇ ਬੱਚੇ ਜੋ ਸਕੂਲ ਦੇ ਜਾਂਦੇ ਆ, ਉਹਨਾਂ ਨੂੰ ਦਿੱਕਤਾਂ, ਬਾਕੀ ਆਉਣ ਵਾਲੇ ਜੋ ਪੈਂਤੀ ਚਾਲੀ ਪਿੰਡ ਵਾ, ਲੋਕੀ ਸਾਰੇ ਕਾਦੀਆਂ ਕਸਬੇ ਨੂੰ ਜੁੜਦੇ ਆ। ਇਹ ਇੱਥੋਂ ਦਾ ਬਹੁਤ ਮਾੜਾ ਹਾਲ ਚੱਲਣ ਡਿਆ।
ਕਿੰਨੇ ਕੁ ਪਿੰਡ ਦੇ ਨਾਲ ਜੁੜਦੇ ਆ?
ਇੱਥੇ ਘੱਟੋ ਘੱਟ ਪੈਂਤੀ ਚਾਲੀ, ਜੋ ਬੇਟ ਇਲਾਕਾ ਸਾਰਾ ਇਧਰੋਂ ਦੀ ਕਾਦੀਆਂ ਨੂੰ ਜਾਂਦਾ ਜੀ।
ਤੇ ਕੀ ਮੰਗ ਆ?
ਸਾਡੀ ਮੰਗ ਆ ਵੀ ਇਹਨੂੰ ਇਹਦੇ ਕਵਰ ਕੀਤਾ ਜਾਵੇ ਸਾਰਾ ਹਿਸਾਬ ਕਿਤਾਬ ਜਿਹਾ, ਤੇ ਇਹਦੇ ਤੇ ਜਿਹੜੀ ਆ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਜਾਵੇ। ਤੇ ਜਿੱਦਾਂ ਡੀਸੀ ਸਾਹਿਬ ਨੇ ਕਿਹਾ ਵੀ ਤੀਹ ਤਰੀਕ ਤੱਕ ਇਹ ਸਾਰਾ ਸੜਕਾਂ ਦਾ ਕੰਮ ਸ਼ੁਰੂ ਕਰਨਾ ਮੁਰੰਮਤ ਦਾ, ਉਹਦੇ ਵਿੱਚ ਇਹ ਸੜਕ ਨੂੰ ਪਾ ਕੇ ਤੇ ਇਹਦੇ ਤੇ ਵੀ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਜਾਵੇ। ਨਹੀਂ ਜੇ ਨਹੀਂ ਕਰਦੇ ਤਾਂ ਫਿਰ ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਜਿਹੜਾ ਰੋਡ ਚੱਲਦਾ, ਉਹ ਅੱਡਾ ਤੁਗਲਵਾਲ ਤੇ ਸਾਰੇ ਨਗਰ ਦੀ ਸਲਾਹ ਵਾ ਵੀ ਸਾਰੇ ਨਗਰ ਵੱਲੋਂ ਤੇ ਜੋ ਪੈਂਤੀ ਚਾਲੀ ਪਿੰਡ ਵਾ, ਇੱਥੋਂ ਸੰਗਤ ਜੁੜ ਕੇ ਤੇ ਉਹਨੂੰ ਫਿਰ ਜਾਮ ਕੀਤਾ ਜਾਊਗਾ।
ਜੇ ਨਹੀਂ ਕਰਦੇ ਤੇ ਕੀ?